ਹਾਂਜੀ, VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਆਉਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੀ ਵੀਡੀਓ ਨੂੰ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਵਾਗਤ ਕਰਦੇ ਹਾਂ ਜੀ ਆਪਣੇ ਚੈਨਲ ਤੇ ਸਾਰੀਆਂ ਭੈਣਾਂ ਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਸਾਰੇ ਸੂਟਾਂ ਦੇ ਉੱਪਰ ਆਫਰ ਤੇ ਆਫਰ ਲੱਗੀ ਹੋਈ ਹੈ ਜੀ। ਬਹੁਤ ਸੋਹਣਾ ਕਾਟਨ ਦਾ ਫੈਬਰਿਕ ਆਊਗਾ ਜੀ, ਨਾਲ ਕਾਟਨ ਦਾ ਦੁਪੱਟਾ ਆਊਗਾ, ਪਿਓਰ ਕਾਟਨ ਦੀ ਬਾਟਮ ਆਊਗੀ ਜੀ। ਕੱਪੜਾ ਬਹੁਤ ਹੀ ਜ਼ਿਆਦਾ ਫਾਈਨ ਤੇ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਇਹ ਵਾਲੇ ਸੂਟ ਮਸਲੀਨ ਕਾਟਨ ਦੇ ਆਉਣਗੇ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਇਹ ਸੂਟ ਹੈ ਜੀ। ਤਮੰਨਾ ਬ੍ਰਾਂਡ ਦਾ ਫੈਬਰਿਕ ਆਊਗਾ ਜੀ, ਨਾਲ ਦੁਪੱਟਾ ਆਊਗਾ ਇਹਨਾਂ ਦੇ ਨਾਲ ਮਸਲੀਨ ਦਾ ਤੇ ਬਹੁਤ ਹੀ ਸੋਹਣੇ ਸੋਹਣੇ ਜੀ ਇਹਨਾਂ ਦੇ ਪ੍ਰਿੰਟ ਹੈ। ਇਹ ਵਾਲੇ ਸੂਟ ਸਾਰੇ ਏਕੇ ਟੈਕਸ ਦੇ ਆਉਣਗੇ ਜੀ। ਏਕੇ ਟੈਕਸ ਦੀ ਪ੍ਰਿੰਟ ਮੈਚਿੰਗ ਸੂਟ ਹੈ ਜੀ ਤੇ ਬਹੁਤ ਹੀ ਘੱਟ ਪ੍ਰਾਈਸ ਤੇ ਇਹ ਸੂਟ ਹੈ ਜੀ। ਸਾਰੇ ਸੂਟਾਂ ਦੇ ਉੱਪਰ ਸੇਲ ਹੈ ਜੀ। ਜਿਹੜਾ ਵੀ ਤੁਸੀਂ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਤੇ ਪ੍ਰਾਈਸ ਬਹੁਤ ਹੀ ਘੱਟ ਹੈ ਜੀ। ਇਹਨਾਂ ਦਾ ਪ੍ਰਾਈਸ ਸੀਜ਼ਨ ਦੇ ਵਿੱਚ 950, 1000 ਤੱਕ ਵੀ ਇਹ ਸੇਲ ਹੋਏ ਹੈ ਜੀ। ਬਹੁਤ ਸੋਹਣੀ ਲੋਨ ਕਾਟਨ ਦੇ ਸੂਟ ਹੈ ਜੀ। ਇਹ ਕੈਮਰਿਕ ਕਾਟਨ ਨਹੀਂ ਹੁੰਦੀ ਜੀ, ਇਹ ਲੋਨ ਕਾਟਨ ਹੁੰਦੀ ਹੈ। ਬਹੁਤ ਸੋਹਣਾ ਫੈਬਰਿਕ ਹੁੰਦਾ ਜੀ, ਬਹੁਤ ਹੀ ਜ਼ਿਆਦਾ ਸੌਫਟ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਜੀ। ਕੋਈ ਇਹ ਕੱਪੜਾ ਖਰਾਬ ਨਹੀਂ ਹੁੰਦਾ ਜੀ, ਇਸੇ ਤਰ੍ਹਾਂ ਹੀ ਇਹ ਕੱਪੜਾ ਰਹਿੰਦਾ। ਬਹੁਤ ਹੀ ਜ਼ਿਆਦਾ ਸੌਫਟ ਹੁੰਦਾ ਜੀ, ਪਾ ਕੇ ਮਜ਼ਾ ਆ ਜਾਂਦਾ ਜੀ। ਇੰਨੇ ਸੋਹਣਾ ਤੇ ਇੰਨਾ ਪਿਆਰਾ ਇਹ ਫੈਬਰਿਕ ਹੈ। ਪ੍ਰਿੰਟਿੰਗ ਵੀ ਇਹਨਾਂ ਦੀ ਸਾਰੇ ਸੂਟਾਂ ਦੀ ਬਾ ਕਮਾਲ ਪ੍ਰਿੰਟਿੰਗ ਹੈ ਜੀ। ਬਹੁਤ ਸੋਹਣੇ ਛੋਟੇ ਵੱਡੇ ਸਾਰੇ ਤਰ੍ਹਾਂ ਦੇ ਪ੍ਰਿੰਟ ਹੈ ਜੀ। ਕੋਈ ਵੀ ਤੁਸੀਂ ਸੂਟ ਆਰਡਰ ਕਰ ਸਕਦੇ ਹੋ। ਜੇ ਕਿਸੇ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਇਹਨਾਂ ਨੂੰ ਹੋਰ ਵੀ ਸੋਹਣਾ ਬਣਾ ਸਕਦੇ ਹੋ ਜੀ ਬਾਟਮ ਤੇ ਵਰਕ ਕਰਵਾ ਕੇ। ਜੇ ਕਿਸੇ ਭੈਣ ਨੇ ਦੁਪੱਟਾ ਨਾਲ ਰੈਡੀ ਕਰਵਾਉਣਾ ਜੀ, ਆਪਣੇ ਕੋਲੇ ਸਾਰੇ ਤਰ੍ਹਾਂ ਦੇ ਦੁਪੱਟੇ ਹੁੰਦੇ ਆ ਜੀ। ਤੁਸੀਂ ਕੋਈ ਵੀ ਦੁਪੱਟਾ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਆਪਣੀ ਚੁਆਇਸ ਦਾ। ਸਿੰਗਲ ਡਾਈ, ਡਬਲ ਡਾਈ, ਆਪਣੇ ਕੋਲੇ ਹਰ ਤਰ੍ਹਾਂ ਦਾ ਦੁਪੱਟਾ ਅਵੇਲੇਬਲ ਹੈ ਜੀ। ਤੁਸੀਂ ਸਾਡੇ ਤੋਂ ਦੁਪੱਟੇ ਜਿਵੇਂ ਮਰਜ਼ੀ ਦੇ ਲੈ ਸਕਦੇ ਹੋ, ਨਾਲ ਡਾਈ ਕਰਵਾ ਸਕਦੇ ਹੋ। ਜੇ ਤੁਸੀਂ ਬਿਨਾਂ ਡਾਈ ਤੋਂ ਲੈਣਾ ਤਾਂ ਬਿਨਾਂ ਡਾਈ ਤੋਂ ਵੀ ਅਸੀਂ ਤੁਹਾਨੂੰ ਨਾਲ ਭੇਜ ਦਾਂਗੇ ਜੀ ਸੂਟ ਦੇ। ਤੇ ਬਹੁਤ ਹੀ ਸੋਹਣਾ ਫੈਬਰਿਕ ਹੈ ਜੀ। ਤੇ ਇੱਕ ਆਪਣੇ ਕੋਲੇ ਜੀ ਹੈਂਡਵਰਕ ਦੇ ਸੂਟਾਂ ਦੀ ਬੁਕਿੰਗ ਸ਼ੁਰੂ ਹੈ ਜੀ। ਜੇ ਕਿਸੇ ਭੈਣ ਨੇ ਹੈਂਡਵਰਕ ਦੇ ਸੂਟ ਰੈਡੀ ਕਰਵਾਉਣੇ ਆ ਤਾਂ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ। ਸਾਡੇ WhatsApp number ਤੇ ਸਾਨੂੰ ਮੈਸੇਜ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜਿਵੇਂ ਦੇ ਵੀ ਫੈਬਰਿਕ ਤੇ ਜੇ ਜਿਹਾ ਵੀ ਤੁਸੀਂ ਡਿਜ਼ਾਈਨ ਕਹੋਗੇ, ਆਪਾਂ ਤੁਹਾਨੂੰ ਉਵੇਂ ਦਾ ਹੀ ਸੂਟ ਰੈਡੀ ਕਰਕੇ ਦੇਵਾਂਗੇ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ ਆਪਣਾ ਤੇ ਕੱਪੜੇ ਦੀ ਤੇ ਕੰਮ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਤੁਹਾਨੂੰ ਨਾ ਤਾਂ ਕੱਪੜੇ 'ਚ ਕੋਈ ਸ਼ਿਕਾਇਤ ਆਵੇ ਜੀ, ਨਾ ਹੀ ਆਪਣੇ ਕੰਮ 'ਚ ਕੋਈ ਸ਼ਿਕਾਇਤ ਆਵੇ। ਜਿਵੇਂ ਦਾ ਸਟੱਫ ਤੁਸੀਂ ਕਹੋਗੇ ਜੀ, ਆਪਾਂ ਉਸੇ ਤਰ੍ਹਾਂ ਦਾ ਸਟੱਫ ਤੁਹਾਨੂੰ ਲਾ ਕੇ ਦੇਵਾਂਗੇ ਜੀ। ਪਿਓਰ, ਸੈਮੀ, ਜਿਵੇਂ ਦਾ ਵੀ ਤੁਸੀਂ ਸਟੱਫ ਕਹੋਗੇ ਜੀ। ਡਿਜ਼ਾਈਨ ਤੁਹਾਨੂੰ ਜਿਵੇਂ ਦਾ ਵੀ ਤੁਸੀਂ ਸਾਨੂੰ ਭੇਜੋਗੇ, ਜੇ ਕੋਈ ਸਾਡਾ ਡਿਜ਼ਾਈਨ ਤੁਹਾਨੂੰ ਪਸੰਦ ਹੈ ਜਾਂ ਤੁਸੀਂ ਕੋਈ ਆਪਦਾ ਡਿਜ਼ਾਈਨ ਭੇਜਦੇ ਹੋ, ਤੁਹਾਨੂੰ ਸੇਮ ਸੂਟ ਰੈਡੀ ਹੋ ਜਾਊਗਾ ਜੀ। ਤੇ ਤੁਸੀਂ ਆਪਦੀ ਬੁਕਿੰਗ ਸਾਡੇ ਕੋਲੋਂ ਕਰਵਾ ਸਕਦੇ ਹੋ।
ਤੁਹਾਨੂੰ ਪਤਾ ਹੀ ਹੈ ਜੀ, ਹੈਂਡ ਵਰਕ ਦੇ ਸੂਟਾਂ 'ਤੇ ਬਹੁਤ ਟਾਈਮ ਲੱਗ ਜਾਂਦਾ ਹੈ ਜੀ ਅਤੇ ਫਿਰ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੋ ਜਾਂਦਾ। ਜਿਹੜੀਆਂ ਵੀ ਭੈਣਾਂ ਨੇ ਬੁਕਿੰਗ ਕਰਵਾਉਣੀ ਹੈ, ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਜੇ ਕਿਸੇ ਵੀ ਭੈਣ ਨੇ ਮਸ਼ੀਨ ਵਰਕ ਦਾ ਸੂਟ ਰੈਡੀ ਕਰਵਾਉਣਾ ਜਾਂ ਪੇਂਟ ਵਰਕ ਦਾ ਜਾਂ ਕੋਈ ਬਲੋਕ ਪੇਂਟਿੰਗ ਦਾ, ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ ਅਤੇ ਤੁਸੀਂ ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹ ਵਾਲੇ ਸੂਟ ਵੀ ਕਾਟਨ ਦੇ ਆਉਣਗੇ ਜੀ ਅਤੇ ਨਾਲ ਕਾਟਨ ਦੇ ਹੀ ਦੁਪੱਟੇ ਆਉਣਗੇ। ਕੱਪੜੇ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਪਿਓਰ ਕਾਟਨ ਹੈ ਤਾਂ ਪਿਓਰ ਕਾਟਨ ਹੀ ਤੁਹਾਡੇ ਕੋਲੇ ਆਊਗੀ ਜੀ। ਜੇ ਅਸੀਂ ਤੁਹਾਨੂੰ ਕਾਟਨ ਕਹਿ ਕੇ ਦੇ ਰਹੇ ਹਾਂ ਤਾਂ ਕਾਟਨ ਹੀ ਤੁਹਾਡੇ ਕੋਲੇ ਆਊਗੀ ਜੀ। ਆਪਣੇ ਕੋਲੇ ਕੋਈ ਵੀ ਮਿਕਸ ਸਟੱਫ ਨਹੀਂ ਹੁੰਦਾ ਜੀ। ਇਹ ਵਾਲੇ ਸੂਟ ਏਕੇ ਟੈਕਸ ਦੇ ਆਰਕੰਡੀ ਦੇ ਆਉਣਗੇ ਜੀ। ਔਰਗੈਨਿਕ ਆਰਕੰਡੀ ਹੁੰਦੀ ਹੈ ਜੀ, ਇਹ ਧੋਤੇ ਤੋਂ ਬਹੁਤ ਹੀ ਜ਼ਿਆਦਾ ਸੋਫਟ ਬਣ ਜਾਂਦੀ ਹੈ ਜੀ। ਤੁਸੀਂ ਇਹਦੇ 'ਤੇ ਜਿਹੜੇ ਡਾਰਕ ਕਲਰ ਆ, ਉਹਨਾਂ 'ਤੇ ਲਾਈਨਿੰਗ ਨਾ ਵੀ ਲਗਾਉਂਗੇ ਤਾਂ ਕੋਈ ਜ਼ਿਆਦਾ ਇਸ਼ੂ ਨਹੀਂ ਹੈਗਾ ਜੀ, ਕਿਉਂਕਿ ਅਸੀਂ ਖੁਦ ਸੂਟ ਇਹਦੇ ਸਟਿਚ ਕਰੇ ਆ। ਬਹੁਤ ਸੋਹਣਾ ਫੈਬਰਿਕ ਹੈ ਜੀ। ਕੋਈ ਇਹਦੇ 'ਚ ਕੋਈ ਜ਼ਿਆਦਾ ਇਹ ਨਹੀਂ ਹੈਗਾ ਵੀ ਆਪਾਂ ਨੂੰ ਸੀ ਥਰੂ ਹੋਊਗਾ। ਲਾਈਟ ਕਲਰ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਜੀ ਵੀ ਸੀ ਥਰੂ ਹੁੰਦਾ ਹੀ ਹੈ, ਉਹ ਤਾਂ ਭਾਵੇਂ ਤੁਸੀਂ ਕਾਟਨ ਲੈ ਲਓ, ਕੋਈ ਫੈਬਰਿਕ ਲੈ ਲਓ, ਪਰ ਡਾਰਕ ਕਲਰ ਦੇ ਵਿੱਚ ਕੋਈ ਜ਼ਿਆਦਾ ਨੀਡ ਨਹੀਂ ਹੁੰਦੀ ਜੀ। ਸੋਫਟ ਬਹੁਤ ਫੈਬਰਿਕ ਹੈ ਜੀ ਇਹ। ਜਦੋਂ ਆਪਾਂ ਇਹਨੂੰ ਵਾਸ਼ ਕਰ ਲੈਂਦੇ ਹਾਂ, ਬਹੁਤ ਹੀ ਜ਼ਿਆਦਾ ਸੋਫਟ ਹੋ ਜਾਂਦਾ ਹੈ ਜੀ ਇਹ। ਅਤੇ ਇਹਨਾਂ ਸੂਟਾਂ ਦੇ ਉੱਪਰ ਵੀ ਆਫਰ ਹੈ ਜੀ। ਇਹ ਵਾਲੇ ਸੂਟ 1000, 1100 ਤੱਕ, ਆਰਕੰਡੀ ਦੇ 1200 ਤੱਕ ਸੇਲ ਹੋਏ ਆ ਜੀ, ਪਰ ਹੁਣ ਇਹਨਾਂ ਦਾ ਪ੍ਰਾਈਜ਼ ਬਹੁਤ ਹੀ ਘੱਟ ਹੈ ਜੀ। ਓਨਲੀ 750 ਦਾ ਇਹ ਸੂਟ ਤੁਹਾਨੂੰ ਮਿਲ ਜੂਗਾ ਜੀ। ਇਹ ਵਾਲੇ ਸੂਟ ਸ਼ਰਟ ਦੇ ਉੱਪਰ ਵਰਕ ਹੋਇਆ ਜੀ, ਬਟਰਫਲਾਈ ਬਣੀ ਆ ਵਰਕ ਦੀ ਜੀ। ਨਾਲ ਇਹਨਾਂ ਦੇ ਪਿਓਰ ਕਾਟਨ ਦੀ ਬਾਟਮ ਆਊਗੀ ਜੀ। ਪਿਓਰ ਕਾਟਨ ਦੀ ਸ਼ਰਟ ਹੈ, ਨਾਲ ਦੁਪੱਟਾ ਆਊਗਾ ਜੀ ਟਾਈ ਡਾਈ ਦਾ, ਮਸਲੀਨ ਦਾ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਅਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ ਅਤੇ ਜ਼ਿਆਦਾ ਤੋਂ ਜ਼ਿਆਦਾ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਅਤੇ ਪਲੀਜ਼ ਇੱਕ ਲਾਈਕ ਅਤੇ ਇੱਕ ਕਮੈਂਟ ਜ਼ਰੂਰ ਕਰਿਆ ਕਰੋ। ਆਪਦੀ ਭੈਣ ਦੀ ਸਪੋਰਟ ਵੱਧ ਤੋਂ ਵੱਧ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।